ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚੰਦੂ ਦੀ ਨਾਰਾਜ਼ਗੀ ਤੇ ਵੈਰ। ਜਦੋਂ ਪੁਰੋਹਿਤ ਤੇ ਨਾਹਿਦ ਦਿੱਲੀ ਨੂੰ ਵਾਪਿਸ ਗਏ ਤਾਂ ਉਹਨਾਂ ਨੇ ਜੋ ਕੁਝ ਅੰਮ੍ਰਿਤਸਰ ਵਿੱਚ ਸੁਣਿਆ ਤੇ ਵੇਖਿਆ ਸੀ, ਉਹ ਸਾਰਾ ਕੁਝ ਚੰਦੂ ਨੂੰ ਜਾ ਕੇ ਦੱਸਿਆ। ਗੁਰੂ ਜੀ ਵੱਲੋਂ ਨਾਤਾ ਲੈਣ ਤੋਂ ਇਨਕਾਰ ਕਰਨਾ ਤੇ ਉਸ ਦਾ ਕਾਰਨ ਦਰਬਾਰ ਵਿੱਚ ਚੰਦੂ ਪ੍ਰਤੀ ਇੱਕ ਸਿੱਖ ਦੇ ਬੁਰੇ ਸ਼ਬਦ ਬੋਲਣੇ, ਹਰਗੋਬਿੰਦ ਸਾਹਿਬ ਜੀ ਦੀ ਮੰਗਣੀ ਹੋਣੀ ਤੇ ਉਹਨਾਂ ਦੇ ਵਿਆਹ ਦੀ ਮਿਤੀ ਨਿਯਤ ਹੋਣੀ, ਇਹ ਸਾਰਾ ਕੁਝ ਚੰਦੂ ਨੂੰ ਦੱਸਿਆ ਗਿਆ। ਚੰਦੂ ਨੂੰ ਬੜਾ ਹੀ ਕ੍ਰੋਧ ਆਇਆ, ਪਰ ਉਸਨੇ ਗੁਰੂ ਜੀ ਨੂੰ ਇੱਕ ਚਿੱਠੀ ਲਿਖੀ, ਜਿਸ ਵਿੱਚ ਨੀਤੀ ਨੂੰ ਮੁੱਖ ਰੱਖ ਕੇ ਆਪਣੇ ਗੁੱਸੇ ਨੂੰ ਲੁਕਾ ਕੇ ਰੱਖਿਆ। ਉਸਨੇ ਚਿੱਠੀ ਦੇ ਆਰੰਭ ਵਿੱਚ ਗੁਰੂ ਜੀ ਨੂੰ ਵਡਿਆਇਆ ਤੇ ਆਪਣੇ ਆਪ ਨੂੰ ਨੀਵਾਂ ਪ੍ਰਗਟ ਕੀਤਾ ਤੇ ਫਿਰ ਉਹ ਲਿਖਿਆ ਕਿ ਇਹ ਬਿਲਕੁਲ ਸੱਚ ਹੈ ਕਿ ਮੈਂ ਕਿਹਾ ਸੀ ਕਿ ਆਪ ਦੀ ਜਾਤ ਮੇਰੇ ਤੋਂ ਛੋਟੀ ਹੈ। ਇਹ ਗੱਲ ਸਧਾਰਨ ਤੌਰ ਤੇ ਮੇਰੇ ਮੂੰਹੋਂ ਨਿਕਲ ਗਈ ਸੀ ਤੇ ਕਿਸੇ ਨੇ ਇਸ ਨੂੰ ਬਹੁਤ ਵਧਾ ਕੇ ਲਿਖ ਦਿੱਤਾ ਤੇ ਤੁਹਾਨੂੰ ਮੇਰੇ ਨਾਲ ਨਾਰਾਜ਼ ਕਰ ਦਿੱਤਾ। ਤੁਸੀਂ ਇਸ ਵੇਲੇ ਜਗਤ ਵਿੱਚ ਬੜੇ ਪੂਜਨੀय ਗੁਰੂ ਹੋ। ਤੁਸੀਂ ਹਰ ਇੱਕ ਗੱਲ ਸੋਚੋ। ਤੁਹਾਡੇ ਲਈ ਯੋਗ ਨਹੀਂ ਕਿ ਪਾਗਲ ਤੇ ਕਮੀਨੇ ਲੋਕਾਂ ਦੇ ਕਹੇ ਲੱਗ ਕੇ ਮੇਰੇ ਨਾਲ ਵਿਗਾੜ ਪਾ ਲਓ। ਜੇਕਰ ਮੈਂ ਆਪ ਵਾਸਤੇ ਬਾਦਸ਼ਾਹ ਨੂੰ ਕਹਾਂ ਤਾਂ ਉਹ ਵੀ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਸਕਦਾ ਹੈ। ਮੈਂ ਆਪਣੀ ਧੀ ਨੂੰ ਬਹੁਤ ਦਾਜ ਦੇਵਾਂਗਾ। ਆਪ ਆਪਣੇ ਸਾਹਿਬਜ਼ਾਦੇ ਲਈ ਹੋਰ ਲੜਕੀਆਂ ਜਿਨ੍ਹਾਂ ਨਾਲ ਤੁਸੀਂ ਸਾਕ ਕੀਤੇ ਨੇ, ਉਹ ਬੇਸ਼ੱਕ ਰੱਖੋ, ਪਰ ਮੇਰੀ ਵੀ ਲੜਕੀ ਪ੍ਰਵਾਨ ਕਰੋ। ਵੱਡੇ ਲੋਕ ਕਈ ਵਿਆਹ ਕਰਦੇ ਨੇ। ਜੇ ਆਪ ਮੈਨੂੰ ਇਹ ਕਹਿੰਦੇ ਹੋ ਕਿ ਮੈਂ ਹੰਕਾਰ ਭਰੇ ਬਚਨ ਕਹੇ ਨੇ, ਪਰ ਮੈਂ ਖਬਰੇ ਕਹੇ ਨੇ ਜਾਂ ਨਹੀਂ, ਪਰ ਇਹ ਗੱਲਾਂ ਮੈਂ ਆਪਣੇ ਘਰ ਕੀਤੀਆਂ ਸੀ ਤੇ ਦੂਜਿਆਂ ਦੇ ਸੁਣਨ ਲਈ ਨਹੀਂ ਸੀ। ਤੁਹਾਡੇ ਸਿੱਖਾਂ ਨੇ ਭਰੇ ਦੀਵਾਨ ਵਿੱਚ ਮੈਨੂੰ ਕੁੱਤਾ ਕਿਹਾ। ਚੰਗਾ, ਜੋ ਹੋ ਗਿਆ ਸੋ ਹੋ ਗਿਆ, ਹੁਣ ਇਸ ਨੂੰ ਆਉਣ ਜਾਣ ਦਿਓ। ਮੈਂ ਬਾਦਸ਼ਾਹ ਪਾਸੋਂ ਆਪ ਨੂੰ ਬਹੁਤ ਕੁਝ ਬਖਸ਼ਿਸ਼ਾਂ ਦਿਵਾਵਾਂਗਾ। ਤੁਹਾਡਾ ਅੱਗੇ ਆਪਣੇ ਭਰਾ ਪ੍ਰਿਥੀਏ ਨਾਲ ਵਿਗਾੜ ਹੈ। ਤੁਹਾਨੂੰ ਚਾਹੀਦਾ ਕਿ ਮੈਨੂੰ ਆਪਣਾ ਸਾਥੀ ਬਣਾ ਲਓ। ਜੇ ਤੁਸੀਂ ਮੇਰੇ ਨਾਲ ਵੀ ਵਿਗਾੜ ਲਈ ਤਾਂ ਤੁਹਾਨੂੰ ਕਿਤੇ ਰਹਿਣ ਨੂੰ ਥਾਂ ਨਹੀਂ ਲੱਭਣਾ। ਅਜੇ ਤਾਂ ਚੰਗਿਆੜੇ ਹੀ ਉੱਡ ਰਹੇ ਨੇ, ਜੇ ਵਧ ਗਏ ਤਾਂ ਅੱਗ ਭੜਕ ਪਏਗੀ, ਜਿਹੜੀ ਬੁਝਣੀ ਔਖੀ ਹੋ ਜਾਏਗੀ। ਤੁਹਾਨੂੰ ਫਿਰ ਇਹ ਅਵਸਰ ਨਹੀਂ ਮਿਲਣਾ। ਜੇਕਰ ਤੁਸੀਂ ਮੈਨੂੰ ਕੁੱਤਾ ਕਿਹਾ ਤਾਂ ਮੈਂ ਸ਼ਾਇਦ ਹਲਕਿਆ ਹੋ ਜਾਵਾਂ ਤੇ ਆਪਣੀ ਸਿਆਣਪ ਨੂੰ ਛੱਡ ਕੇ ਤੁਹਾਡਾ ਨੁਕਸਾਨ ਕਰ ਦਿਆਂ। ਚੰਦੂ ਨੇ ਇਹ ਚਿੱਠੀ ਉਸੇ ਪੁਰੋਹਿਤ ਹੱਥ ਗੁਰੂ ਜੀ ਨੂੰ ਭੇਜੀ। ਗੁਰੂ ਜੀ ਨੇ ਪੜ੍ਹ ਕੇ ਕਿਹਾ ਕਿ ਇਹ ਅਹੰਕਾਰ ਹੀ ਹੈ ਜੋ ਲੋਕਾਂ ਨੂੰ ਬਰਬਾਦ ਕਰਦਾ ਹੈ। ਧਨ ਦਾ ਹੰਕਾਰ ਸਭ ਬੁਰਾਈਆਂ ਦਾ ਮੂਲ ਹੈ। ਮਨੁੱਖ ਆਪਣੇ ਕਰਮਾਂ ਦਾ ਫਲ ਜ਼ਰੂਰ ਭੁਗਤਦਾ ਹੈ। ਹੁਣ ਇਹ ਜਾਣ ਲਵੋ ਕਿ ਚੰਦੂ ਨਾਲ ਸਾਡਾ ਸੰਬੰਧ ਕਦੀ ਨਹੀਂ ਹੋਵੇਗਾ। ਕਰਤਾਰ ਦੇ ਜੋੜੇ ਹੋਏ ਜੁੜਦੇ ਨੇ, ਪਰ ਆਦਮੀ ਦੇ ਜੋੜੇ ਹੋਏ ਨਹੀਂ ਜੁੜਦੇ। ਇਹ ਗੁਰੂ ਦਾ ਨਿਯਮ ਹੈ ਕਿ ਸੰਗਤਾਂ ਦੀਆਂ ਇੱਛਾਵਾਂ ਅਨੁਸਾਰ ਕੰਮ ਕਰੋ। ਸੰਗਤ ਦੇ ਬਚਨ ਅਟੱਲ ਨੇ। ਜਿਸ ਨੂੰ ਉਹ ਇੱਕ ਵਾਰ ਨਾਂਹ ਕਰ ਦੇਵੇ, ਉਸ ਨੂੰ ਫਿਰ ਸਵੀਕਾਰ ਕਰਨਾ ਠੀਕ ਨਹੀਂ।
ਜੇਕਰ ਮੈਂ ਚੰਦੂ ਦਾ ਰਿਸ਼ਤਾ ਵੀ ਲੈ ਲਵਾਂ ਤਾਂ ਇਸ ਵਿੱਚੋਂ ਕੋਈ ਲਾਭ ਨਹੀਂ ਹੋਣਾ। ਉਹ ਮੈਨੂੰ ਲਾਭ ਦਾ ਲਾਲਚ ਦਿੰਦਾ ਹੈ, ਪਰ ਇਸ ਦੇ ਬਦਲੇ ਆਪਣੀ ਆਤਮਾ ਕੌਣ ਗਵਾਵੇ? ਤੇ ਜਿਹੜੀਆਂ ਧਮਕੀਆਂ ਉਸਨੇ ਮੈਨੂੰ ਦਿੱਤੀਆਂ ਨੇ, ਉਹਨਾਂ ਦਾ ਮੈਨੂੰ ਰੱਤੀ ਵੀ ਡਰ ਨਹੀਂ। ਕੇਵਲ ਵਾਹਿਗੁਰੂ ਹੀ ਸਭ ਦਾ ਰਾਖਾ ਹੈ। ਜਦ ਪ੍ਰੋਹਤ ਗੁਰੂ ਜੀ ਨੂੰ ਆਪਣਾ ਦ੍ਰਿੜ ਫੈਸਲਾ ਬਦਲਣ ਲਈ ਮਨਾ ਨਾ ਸਕਿਆ ਤਾਂ ਉਹ ਉਹਨਾਂ ਦਾ ਇਹ ਸੁਨੇਹਾ ਲੈ ਕੇ ਵਾਪਿਸ ਚਲਾ ਗਿਆ। ਗੁਰੂ ਜੀ ਨੇ ਫਿਰ ਨਰੈਣ ਦਾਸ ਦੀ ਸੁਪੁੱਤਰੀ ਨਾਲ ਸਾਹਿਬਜ਼ਾਦੇ ਦੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਤੇ ਪ੍ਰਾਹੁਣਿਆਂ ਨੂੰ ਸੱਦੇ ਘੱਲ ਦਿੱਤੇ। ਗੁਰੂ ਮਹਾਰਾਜ ਨੇ ਆਪਣੇ ਭਰਾ ਪ੍ਰਿਥੀਏ ਨੂੰ ਵੀ ਸੱਦਿਆ, ਪਰ ਉਸਨੇ ਆਉਣ ਤੋਂ ਨਾਂਹ ਕਰ ਦਿੱਤੀ। ਵਿਆਹ ਗੁਰੂ ਮਰਿਆਦਾ ਅਨੁਸਾਰ ਤੇ ਖੁਸ਼ੀਆਂ ਨਾਲ ਠੀਕ ਤਰ੍ਹਾਂ ਕੀਤਾ ਗਿਆ। ਅਕਬਰ ਬਾਦਸ਼ਾਹ ਪਾਸ ਪੰਡਤਾਂ ਤੇ ਕਾਜ਼ੀਆਂ ਦੀ ਸ਼ਿਕਾਇਤ। ਪ੍ਰਿਥੀਏ ਨੇ ਕਾਜ਼ੀਆਂ ਤੇ ਪੰਡਿਤਾਂ ਨੂੰ, ਜਿਹੜੇ ਗੁਰੂ ਜੀ ਨਾਲ ਗੁਰੂ ਗ੍ਰੰਥ ਸਾਹਿਬ ਦੇ ਰਚਨ ਕਾਰਨ ਵੈਰੀ ਬਣ ਗਏ ਸੀ, ਉਹਨਾਂ ਨੂੰ ਸੱਦਾ ਭੇਜਿਆ ਤੇ ਉਹਨਾਂ ਨੂੰ ਉਕਸਾਇਆ ਕਿ ਤੁਸੀਂ ਅਕਬਰ ਪਾਸ ਜਾ ਕੇ ਇਹ ਫਰਿਆਦ ਕਰੋ ਕਿ ਗੁਰੂ ਅਰਜਨ ਦੇਵ ਜੀ ਨੇ ਇੱਕ ਗ੍ਰੰਥ ਰਚਿਆ, ਜਿਸ ਵਿੱਚ ਮੁਸਲਮਾਨ ਪੀਰਾਂ, ਪੈਗੰਬਰਾਂ, ਆਗੂਆਂ ਤੇ ਹਿੰਦੂ ਅਵਤਾਰਾਂ ਤੇ ਦੇਵਤਿਆਂ ਦੀ ਨਿੰਦਾ ਕੀਤੀ ਹੈ। ਅਕਬਰ ਉਸ ਸਮੇਂ ਪੰਜਾਬ ਵਿੱਚ ਦੌਰੇ 'ਤੇ ਸੀ ਤੇ ਪੰਡਿਤਾਂ ਦੀ ਫਰਿਆਦ ਉਸ ਅੱਗੇ ਪੇਸ਼ ਕੀਤੀ। ਇਹ ਕਹਿ ਕੇ ਚੰਦੂ ਨੇ ਇਸ ਅਰਜ਼ੀ ਦੀ ਪੁਸ਼ਟੀ ਕੀਤੀ ਕਿ ਮੈਂ ਜਾਣਦਾ ਹਾਂ ਕਿ ਇਹ ਦੋਸ਼ ਠੀਕ ਨੇ। ਬਾਦਸ਼ਾਹ ਨੇ ਕਿਹਾ ਕਿ ਗੁਰੂ ਅਰਜਨ ਦੇਵ ਜੀ ਨੂੰ ਸੱਦ ਭੇਜੋ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮੇਰੇ ਪਾਸ ਲੈ ਕੇ ਆਉਣ। ਗੁਰੂ ਜੀ ਆਪ ਤਾਂ ਨਾ ਆਏ, ਪਰ ਭਾਈ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਸੁਣਾਉਣ ਲਈ ਭੇਜ ਦਿੱਤਾ। ਇਹ ਪਹਿਲਾ ਸ਼ਬਦ ਅਕਬਰ ਬਾਦਸ਼ਾਹ ਦੀ ਨਜ਼ਰੀਂ ਪਿਆ। ਉਹ ਫਾਰਸੀ ਬੋਲੀ ਵਿੱਚ ਗੁਰੂ ਅਰਜਨ ਦੇਵ ਜੀ ਦੀ ਆਪਣੀ ਬਾਣੀ ਵਿੱਚੋਂ ਸੀ। ਖਾਕ ਨੂਰ ਕਰੰਦ ਆਲਮ ਦੁਨੀਆਏ, ਅਸਮਾਨ ਜ਼ਮੀਂ ਦਰਖਤ ਆਬ ਪੈਦਾਇਸ਼ ਖੁਦਾਏ, ਬੰਦੇ ਚਸ਼ਮ ਦੀਦੇ ਫਨਾਏ, ਦੁਨੀਆ ਮੁਰਦਾਰ ਖੁਰਦਨੀ ਗਾਫਲ ਹਵਾਏ, ਗੈਵਾਨ ਹੈਵਾਨ ਹਰਾਮ ਕਸਤਨੀ ਮੁਰਦਾਰ ਬਖੁਰਾਏ, ਦਿਲ ਕਬਜ਼ ਕਬਜ਼ਾ ਕਾਦਰੋ ਦੋਜ਼ਖ ਸਜ਼ਾਏ, ਬਲੀ ਨਿਆਮਤ ਵਸਤਨੀ ਤਬਚੇ ਕਾਰੇ ਵਿਦਾਏ, ਹਵਾਲ ਮਲੂਮ ਕਰੰਦ ਪਾਕ ਅੱਲਾਏ, ਬੁਗੋ ਨਾਨਕ ਅਰਦਾਸ ਪੇਸ਼ ਦਰਵੇਸ਼ ਬੰਦਾ। ਬਾਦਸ਼ਾਹ ਇਹ ਸੁਣ ਕੇ ਕਹਿਣ ਲੱਗਾ ਕਿ ਇਹ ਸ਼ਬਦ ਤਾਂ ਬਿਲਕੁਲ ਠੀਕ ਨੇ। ਕਾਜ਼ੀ ਤੇ ਪੰਡਿਤ ਨੇ ਬੇਨਤੀ ਕੀਤੀ, ਇਹ ਤੁਹਾਨੂੰ ਸੁਣਾਉਣ ਲਈ ਖਾਸ ਚੁਣਿਆ ਹੋਇਆ ਸ਼ਬਦ ਹੈ। ਸਾਡੀ ਬੇਨਤੀ ਹੈ, ਕੋਈ ਹੋਰ ਆਦਮੀ ਮੰਗਾਓ ਜਿਹੜਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਸੁਣਾਵੇ। ਸਾਡੇ ਵਿੱਚੋਂ ਕੋਈ ਗੁਰਮੁਖੀ ਨਹੀਂ ਜਾਣਦਾ ਜਿਸ ਵਿੱਚ ਕਿ ਪਵਿੱਤਰ ਗ੍ਰੰਥ ਸਾਹਿਬ ਲਿਖਿਆ ਹੋਇਆ ਹੈ। ਬਾਦਸ਼ਾਹ ਨੇ ਆਪ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਉਲਟਾਏ ਤੇ ਖਾਸ ਥਾਂ ਦੱਸ ਕੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਇੱਥੋਂ ਪੜ੍ਹੋ। ਤਾਂ ਇਹ ਸ਼ਬਦ ਸੀ ਜੋ ਕਿ ਪਿੱਛੇ ਲਿਖਿਆ ਜਾ ਚੁੱਕਿਆ।
ਇਹ ਇਸ ਤਰ੍ਹਾਂ ਆਰੰਭ ਹੁੰਦਾ ਹੈ, ਅੱਲੇ ਅਗਮ ਖੁਦਾਈ ਬੰਦੇ। ਇਹ ਬਾਦਸ਼ਾਹ ਨੂੰ ਪੜ੍ਹ ਕੇ ਸੁਣਾਇਆ ਗਿਆ। ਬਾਦਸ਼ਾਹ ਇਹ ਸੁਣ ਕੇ ਬੜਾ ਪ੍ਰਸੰਨ ਹੋਇਆ, ਪਰ ਚੰਦੂ ਅਜੇ ਕਦੋਂ ਟਲਣ ਵਾਲਾ ਸੀ। ਉਹ ਕਹਿਣ ਲੱਗਾ ਕਿ ਭਾਈ ਗੁਰਦਾਸ ਜੀ ਨੇ ਆਪਣੇ ਪਾਸੋਂ ਮੂੰਹ ਜ਼ਬਾਨੀ ਪੜ੍ਹ ਕੇ ਇਹ ਸ਼ਬਦ ਸੁਣਾਇਆ ਹੈ। ਬਾਦਸ਼ਾਹ ਸਲਾਮਤ ਨੂੰ ਚਾਹੀਦਾ ਹੈ ਕਿ ਗ੍ਰੰਥ ਸਾਹਿਬ ਕਿਸੇ ਹੋਰ ਪਾਸੋਂ ਸੁਣਨ, ਜਿਹੜਾ ਗੁਰਮੁਖੀ ਜਾਣਦਾ ਹੋਵੇ। ਚੰਦੂ ਨੇ ਇੱਕ ਸਾਹਿਬ ਦਿਆਲ ਸਿੰਘ ਨਾਮ ਦਾ ਆਦਮੀ ਲੱਭਿਆ, ਜਿਸ ਨੂੰ ਗੁਜ਼ਾਰੇ ਜੋਗੀ ਗੁਰਮੁਖੀ ਆਉਂਦੀ ਸੀ। ਚੰਦੂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਉਲਟੇ ਤੇ ਉਸ ਨੂੰ ਦੱਸ ਕੇ ਕਹਿਣ ਲੱਗਾ ਕਿ ਇਹ ਸ਼ਬਦ ਪੜ੍ਹ। ਤੇ ਇਹ ਸ਼ਬਦ ਲਿਖਿਆ ਸੀ, ਘਰ ਮਹਿ ਠਾਕੁਰ ਨਦਰ ਨਾ ਆਵੇ, ਗਲ ਮਹਿ ਪਹਿਨ ਲੈ ਲਟਕਾਵੇ, ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਿਰੋਲੇ ਖਪ ਖਪ ਮਰਤਾ। ਜਿਸ ਪਾਹਨ ਕੋ ਠਾਕੁਰ ਕਹਤਾ, ਉਹ ਪਾਹਨ ਲੈ ਉਸ ਕੋ ਡੁਬਤਾ। ਗੁਨਾਹਕਾਰ ਲੂਣ ਹਰਾਮੀ, ਪਾਹਨ ਨਾਮ ਨਾ ਪ੍ਰਿਗਾਮੀ। ਗੁਰ ਮਿਲੇ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ। ਬਾਦਸ਼ਾਹ ਨੇ ਜਦੋਂ ਇਹ ਸ਼ਬਦ ਸੁਣਿਆ ਤਾਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਨਾਲ ਹੋਰ ਜ਼ਿਆਦਾ ਪ੍ਰਸੰਨ ਹੋ ਗਿਆ ਤੇ ਗੁਰੂ ਜੀ ਦੇ ਨਿੰਦਕਾਂ ਤੇ ਵੈਰੀਆਂ ਉੱਤੇ ਨਾਰਾਜ਼ ਹੋਇਆ। ਤੇ ਬਾਦਸ਼ਾਹ ਨੇ ਆਪਣਾ ਫੈਸਲਾ ਦਿੱਤਾ, ਵਾਹਿਗੁਰੂ ਦੀ ਪ੍ਰੀਤੀ ਤੇ ਭਗਤੀ ਤੋਂ ਛੁੱਟ ਮੈਨੂੰ ਹੁਣ ਤਾਈਂ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਹੀ ਕਿਸੇ ਦੀ ਉਸਤਤੀ ਤੇ ਨਾ ਹੀ ਕਿਸੇ ਦੀ ਨਿੰਦਾ ਮਿਲੀ ਹੈ। ਇਹ ਗ੍ਰੰਥ ਆਦਰ ਤੇ ਸਨਮਾਨਯੋਗ ਹੈ। ਫਿਰ ਬਾਦਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਅੱਗੇ 51 ਸੋਨੇ ਦੀਆਂ ਮੋਹਰਾਂ ਚੜ੍ਹਾਈਆਂ ਤੇ 2 ਸਰੋਪਾ ਭਾਈ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਦਿੱਤੇ, ਤੀਜਾ ਗੁਰੂ ਜੀ ਵਾਸਤੇ ਭੇਟਾ ਕੀਤਾ। ਬਾਦਸ਼ਾਹ ਨੇ ਭਾਈ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਮੇਰੇ ਵੱਲੋਂ ਗੁਰੂ ਜੀ ਨੂੰ ਸਤਿਕਾਰ ਸਹਿਤ ਨਮਸਕਾਰ ਕਰਨੀ ਤੇ ਕਹਿ ਦੇਣਾ ਕਿ ਮੈਂ ਹੁਣ ਲਾਹੌਰ ਜਾ ਰਿਹਾ, ਉੱਥੋਂ ਮੁੜਦੀ ਵਾਰ ਗੁਰੂ ਜੀ ਦੇ ਦਰਸ਼ਨਾਂ ਲਈ ਸੇਵਾ ਵਿੱਚ ਹਾਜ਼ਰ ਹੋਵਾਂਗਾ। ਜਦ ਚੰਦੂ ਤੇ ਉਸਦੇ ਸਾਥੀਆਂ ਨੇ ਬਾਦਸ਼ਾਹ ਦਾ ਫੈਸਲਾ ਤੇ ਗੁਰੂ ਜੀ ਲਈ ਦਿੱਤਾ ਸੰਦੇਸ਼ ਸੁਣਿਆ ਤਾਂ ਉਹਨਾਂ ਦੇ ਮੂੰਹ ਪੀਲੇ ਭੂਕ ਹੋ ਗਏ ਤੇ ਸ਼ਰਮ ਦੇ ਮਾਰੇ ਉਹਨਾਂ ਨੇ ਆਪਣੇ ਸਿਰ ਨੀਵੇਂ ਕਰ ਲਏ। ਸਾਰੇ ਭਲੇ ਲੋਕ ਚੰਦੂ ਨੂੰ ਫਿਟਕਾਰਾਂ ਪਾਉਣ ਲੱਗੇ ਤੇ ਘਰ ਘਰ ਵਿੱਚ ਉਸਦੀ ਭੰਡੀ ਹੋਣ ਲੱਗੀ। ਬਾਦਸ਼ਾਹ ਦਾ ਸ੍ਰੀ ਅੰਮ੍ਰਿਤਸਰ ਆਉਣਾ। ਬਾਦਸ਼ਾਹ ਆਪਣੇ ਬਚਨ ਅਨੁਸਾਰ ਦਿੱਲੀ ਮੁੜਦਿਆਂ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤੇ ਗੁਰੂ ਜੀ ਦੀ ਮਹਾਂਪੁਰਸ਼ਾਂ ਵਾਲੀ ਰਹਿਣੀ ਬਹਿਣੀ ਵੇਖ ਕੇ ਮੋਹਿਤ ਹੋ ਗਿਆ। ਉਹ ਗੁਰੂ ਜੀ ਦੇ ਬਣਾਏ ਹੋਏ ਮਨੋਹਰ ਤੇ ਅਤਿਅੰਤ ਸੁੰਦਰ ਹਰਮੰਦਰ ਨੂੰ ਵੇਖ ਕੇ ਤੇ ਉਹਨਾਂ ਸੁਰੀਲੀਆਂ ਸੁਰਾਂ ਨੂੰ ਸੁਣ ਕੇ ਜਿਨ੍ਹਾਂ ਵਿੱਚ ਗੁਰਬਾਣੀ ਗਾਇਨ ਕੀਤੀ ਸੀ, ਉਹ ਇੰਨਾ ਪ੍ਰਸੰਨ ਹੋਇਆ ਕਿ ਆਪਣੀ ਖੁਸ਼ੀ ਨਹੀਂ ਸੀ ਦੱਸ ਸਕਦਾ। ਉਹ ਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਂ ਆਪ ਦਾ ਦਾਸ ਹਾਂ, ਮੈਨੂੰ ਉਪਦੇਸ਼ ਦਿਓ ਜਿਸ ਨਾਲ ਮੈਂ ਸੁਖੀ ਹੋਵਾਂ ਤੇ ਮੇਰੀ ਆਤਮਾ ਨੂੰ ਸ਼ਾਂਤੀ ਮਿਲੇ।
ਗੁਰੂ ਜੀ ਨੇ ਬਾਦਸ਼ਾਹ ਲਈ ਇਹ ਸ਼ਬਦ ਉਚਾਰਨ ਕੀਤਾ: ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੇ ਗੁਸੀਐ ਕੋਈ ਅਲਾਏ। ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ, ਕੋਈ ਨਾਵੇ ਤੀਰਥ ਕੋਈ ਹਜ ਜਾਏ। ਕੋਈ ਕਰੇ ਪੂਜਾ ਕੋਈ ਸਿਰ ਨਿਵਾਏ, ਕੋਈ ਪੜ੍ਹੇ ਵੇਦ ਕੋਈ ਕਤੇਬ। ਕੋਈ ਢੋਏ ਨੀਲ ਕੋਈ ਸੁਪੇਦ, ਕੋਈ ਕਹੇ ਤੁਰਕ ਕੋਈ ਕਹੇ ਹਿੰਦੂ। ਕੋਈ ਬਾਛੇ ਭਿਸਤ ਕੋਈ ਸੁਰਗਿਤ। ਕਹਿ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਬਾਦਸ਼ਾਹ ਨੇ ਗੁਰੂ ਜੀ ਦੀ ਪ੍ਰਾਹੁਣਚਾਰੀ ਵਿੱਚੋਂ ਹਿੱਸਾ ਲਿਆ ਤੇ ਬੇਨਤੀ ਕੀਤੀ ਕਿ ਮੈਨੂੰ ਆਗਿਆ ਦਿਓ, ਆਪ ਦੇ ਵੱਡੇ ਖਰਚਾਂ ਵਿੱਚ ਮੈਂ ਕੁਝ ਹਿੱਸਾ ਪਾਵਾਂ, ਜਿਸ ਨਾਲ ਮੈਨੂੰ ਆਤਮਿਕ ਸੁੱਖ ਤੇ ਆਨੰਦ ਪ੍ਰਾਪਤ ਹੋਵੇ। ਗੁਰੂ ਜੀ ਨੇ ਕਿਹਾ, ਬਾਦਸ਼ਾਹ ਦੇ ਸੁੱਖ ਆਨੰਦ ਆਪਣੀ ਪਰਜਾ ਦੀ ਪਾਲਣਾ ਤੇ ਨਿਆਂ ਕਰਨ ਤੇ ਆਧਾਰਿਤ ਹੈ। ਜਿਸ ਬਾਦਸ਼ਾਹ ਦੀ ਪਰਜਾ ਸੁਖੀ ਹੈ, ਉਹ ਆਪ ਵੀ ਇਸ ਸੰਸਾਰ ਵਿੱਚ ਖੁਸ਼ੀ ਹੁੰਦਾ ਹੈ ਤੇ ਅਗਾਂਹ ਲਈ ਜਸ ਵਡਿਆਈ ਤੇ ਮਾਣ ਪ੍ਰਾਪਤ ਕਰਦਾ ਹੈ। ਜਦੋਂ ਗੁਰੂ ਜੀ ਨੇ ਦੱਸਿਆ ਕਿ ਦੇਸ਼ ਵਿੱਚ ਡਾਢਾ ਕਾਲ ਪਿਆ ਹੋਇਆ ਹੈ ਤੇ ਜ਼ਿਮੀਂਦਾਰਾਂ ਦੀ ਹਾਲਤ ਮੰਗ ਕਰਦੀ ਹੈ ਕਿ ਉਹਨਾਂ ਦਾ ਖਿਆਲ ਕਰੋ, ਤਾਂ ਪਾਤਸ਼ਾਹ ਨੇ ਗੁਰੂ ਮਹਾਰਾਜ ਦੇ ਸਤਿਕਾਰ ਵਜੋਂ ਉਹਨਾਂ ਦੇ ਕਹਿਣ ਤੇ ਉਸ ਸਾਲ ਲਈ ਪੰਜਾਬ ਦਾ ਮਾਮਲਾ ਮਾਫ਼ ਕਰ ਦਿੱਤਾ। ਬਾਦਸ਼ਾਹ ਵੱਲੋਂ ਗੁਰੂ ਜੀ ਦਾ ਆਦਰ ਹੋਣ ਤੇ ਉਹਨਾਂ ਦਾ ਜਸ ਤੇ ਪ੍ਰਤਾਪ ਬਹੁਤ ਵਧ ਗਿਆ। ਇਸੇ ਕਾਰਨ ਪ੍ਰਿਥੀਆ ਨੂੰ ਅਜਿਹਾ ਸਖਤ ਦੁੱਖ ਲੱਗਾ, ਜਿਹੜਾ ਉਸ ਦੀ ਜਾਨ ਨੂੰ ਲੈ ਕੇ ਖਤਮ ਹੋਇਆ। ਬਦੌਨੀ ਲਿਖਦਾ ਹੈ ਕਿ ਇੱਕ ਹੋਰ ਸਮੇਂ ਅਰਥਾਤ ਅਜ਼ਰ ਮਹੀਨੇ ਦੀ 13ਵੀਂ ਨੂੰ ਅਕਬਰ ਬਾਦਸ਼ਾਹ ਫੌਜਾਂ ਦੀ ਧੂਮ-ਧਾਮ ਤੇ ਸ਼ਾਹੀ ਠਾਠ-ਬਾਠ ਨਾਲ ਬਿਆਸਾ ਦਰਿਆ ਪਾਰ ਕਰਕੇ ਗੋਬਿੰਦਵਾਲ ਗੁਰੂ ਅਰਜਨ ਦੇਵ ਜੀ ਨੂੰ ਮਿਲਣ ਆਇਆ, ਜਿਨ੍ਹਾਂ ਦੀ ਸਿੱਖਿਆ ਤੇ ਆਚਰਣ ਨੂੰ ਉਹ ਸਲਾਹੁੰਦਾ ਹੁੰਦਾ ਸੀ। ਬਦੌਨੀ ਇਹ ਵੀ ਲਿਖਦਾ ਹੈ ਕਿ ਲੋਕੀ ਇੱਕ ਦੂਜੇ ਮਗਰੋਂ ਗੱਦੀ ਨਸ਼ੀਨ ਹੋਣ ਵਾਲੇ ਸਤਿਗੁਰਾਂ ਨੂੰ ਆਤਮਿਕ ਆਗੂ ਜਾਣ ਕੇ ਸਨਮਾਨ ਕਰਦੇ ਸੀ ਤੇ ਉਹਨਾਂ ਪਾਸੋਂ ਵਰ ਪ੍ਰਾਪਤ ਕਰਦੇ ਸੀ। ਧੰਨਵਾਦ ਜੀ।